ਮੈਂ ਕਿਹਾ, ਤੁਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ, ਪਰ ਜਿਹੜੀ ਕੌਮ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜੀ ਕੌਮ ਨੇ ਸ਼ਹਾਦਤਾਂ ਦੇ ਕੇ ਅੱਜ ਦੇਸ਼ ਨੂੰ ਆਜ਼ਾਦ ਕਰਾ ਕੇ ਇੰਨੀ ਤਰੱਕੀ ਲਿਆਂਦਾ, ਉਹ ਕੌਮ ਸਿੱਖ ਕੌਮ ਹੈ। ਤੇ ਤੁਸੀਂ ਉਹਨਾਂ ਨਾਲ ਕਿੰਨਾ ਵਿਤਕਰਾ ਕਰ ਰਹੇ ਹੋ। ਆਪਣੀ ਕੌਮ ਹੈ ਜਿਹਦਾ ਕੋਈ ਸੂਬੇ ਦਾ ਕੋਈ ਕੈਪੀਟਲ ਹੈ ਨਹੀਂ। ਤੁਹਾਡਾ ਦਰਿਆਵਾਂ ਦਾ ਪਾਣੀ ਖੋਹ ਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ, ਪੰਜਾਬੀ ਬੋਲਦੇ ਇਲਾਕੇ ਕਰ ਦਿੱਤੇ। ਤੁਸੀਂ ਦੇਖ ਲਓ, ਐਡੇ ਵੱਡੇ ਵੱਡੇ ਵਿਤਕਰੇ, ਦਰਬਾਰ ਸਾਹਿਬ ਤੇ ਹਮਲੇ ਹੋਏ, ਅੱਜ ਤੱਕ ਇਨਸਾਫ ਨਹੀਂ ਮਿਲਿਆ। 84 ਦੇ ਕਤਲੇਆਮ ਕੀਤੇ ਗਏ ਪੂਰੇ ਦੇਸ਼ ਵਿੱਚ, ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲਣ ਦਿੱਤਾ। ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਇਹਨਾਂ ਨੇ, ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ। ਖਾਲਸਾ ਜੀ, ਕਦੋਂ ਜਾਗੋਗੇ? ਕਦੋਂ ਜਾਗੋਗੇ? ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਛੁਡਾਏ ਸੀ, ਆਜ਼ਾਦ ਕਰਾਏ ਸੀ 103 ਸਾਲ ਪਹਿਲੇ। ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ। ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ, ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ। ਅੱਜ 103 ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ, ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ। ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ, ਕਈ ਇਹੋ ਜਿਹੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾਂ ਕਰਕੇ, ਗਨਮੈਨਾਂ ਕਰਕੇ, ਚੇਅਰਮੈਨੀਆਂ ਕਰਕੇ ਵਿਕ ਗਏ ਹੈ। ਤੇ ਉਹਨਾਂ ਦਾ ਨਿਸ਼ਾਨਾ ਆਪਣੇ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ ਬਜਾਏ ਆਪਣੇ ਦੁਸ਼ਮਣਾਂ ਦਾ ਸਾਥ ਦੇ ਰਹੇ ਹੈ। ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ। ਅੰਗਰੇਜ਼ਾਂ ਨੇ ਉਹ ਗੁਰੂ ਘਰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਹੁਣ ਅੱਜ ਕੱਲ ਕੀ ਹੋ ਰਿਹਾ ਹੈ? ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣਾ ਸ਼ੁਰੂ ਹੋ ਗਏ ਹੈ। ਤਖਤ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਹੈ, ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ, ਦੇਸ਼ ਚੋਂ, ਦੁਨੀਆ 'ਚ ਲੋਕ ਉੱਥੇ ਮੱਥਾ ਟੇਕਣ ਜਾਂਦੇ ਹੈ, ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਤੇ ਹੁਣ ਜਿਹੜਾ ਐਕਟ ਬਣਾਤਾ, ਉਹਦੇ ਜੋ ਇਹਨਾਂ ਦੇ ਚਾਪਲੂਸ ਹੋਣਗੇ, ਉਹਨਾਂ ਨੂੰ ਮੈਂਬਰ ਬਣਾਤਾ। ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨੁਮਾਇੰਦੇ ਭੇਜਦੇ ਆਂ, ਉਹ ਪ੍ਰਥਾ ਤੋੜ ਦਿੱਤੀ ਹੈ ਤੇ ਆਪਣੇ ਚਹੇਤਿਆਂ ਨੂੰ ਉੱਥੇ ਕੰਟਰੋਲ ਕਰਾ ਦਿੱਤਾ। ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ, ਤੁਹਾਡੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉੱਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਵੋਟਾਂ ਰਾਹੀਂ ਇਲੈਕਸ਼ਨ ਹੁੰਦੇ ਸੀ, ਪਰ ਅੱਜ RSS ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਸੁਪਰੀਮ ਪਾਰਲੀਮੈਂਟ, ਇਸ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ, ਹਰਿਆਣਾ ਅਲੱਗ ਕਰ ਦਿੱਤਾ। ਤੇ ਤੁਸੀਂ ਕੱਲ ਦੇਖੋ, ਵੋਟਾਂ ਨਾਲ ਆਪਾਂ ਕਮੇਟੀਆਂ ਬਣਾਉਣੇ ਆ, ਇੰਤਜ਼ਾਮ ਜਿਹੜਾ ਗੁਰੂ ਘਰਾਂ ਦਾ ਵੋਟਾਂ ਰਾਹੀਂ ਆਪਣੀ ਕੌਮ ਕਰਦੀ ਹੈ, ਤੇ ਅੱਜ ਉਹਨਾਂ ਨੇ ਆਪਣੇ ਚਹੇਤੇ ਨੋਮੀਨੇਟ ਕਰ ਦਿੱਤੇ, ਐਕਟ ਤੋੜ ਦਿੱਤੇ। ਕਦੋਂ ਜਾਗੋਗੇ? ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ, ਫਿਰ ਨਾਗਪੁਰ ਤੋਂ, ਦਿੱਲੀੋਂ ਜਾਂ ਹੋਰ ਕਿਸੇ ਪਾਰਟੀ ਦੇ ਹੈੱਡਕੁਆਟਰ ਤੋਂ ਫੈਸਲੇ ਹੋਇਆ ਕਰਨਗੇ ਕਿ ਕੀ ਮਰਿਆਦਾ ਹੈ, ਕੀ ਮਰਿਆਦਾ ਹੋਣੀ ਚਾਹੀਦੀ ਹੈ। ਆਹ ਹਾਲਾਤ ਆਪਣੀ ਬਣਾ ਦਿੱਤੀ। ਹਲੇ ਵੀ ਆਪਾਂ ਸਮਝਦੇ ਨਹੀਂ, ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ, ਪਰਾਏ ਕਿਹੜੇ ਹੈ। ਜਿਹੜਾ ਆਉਂਦਾ ਗੱਲਾਂ ਵੱਡੀਆਂ ਕਰ ਦਿੰਦਾ, ਆਪਣੀਆਂ ਭਾਵਨਾ ਨਾਲ ਖੇਡ ਜਾਂਦਾ ਤੇ ਆਪਾਂ ਮਗਰ ਲੱਗ ਜਾਂਦੇ ਆਂ ਤੇ ਫਿਰ ਪਛਤਾਉਂਦੇ ਰਹਿੰਦੇ ਆਂ। ਤੇ ਪਛਤਾ ਕੇ ਕੀ ਹੋਊਗਾ? ਨੁਕਸਾਨ ਹੁੰਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ, ਤੁਸੀਂ ਚੰਡੀਗੜ੍ਹ ਤੋਂ ਕਿਤੇ ਪੰਜਾਬ ਚਲੇ ਜਾਓ, ਜੇ ਸੜਕਾਂ ਤੇ ਜਾ ਰਹੇ ਹੋ, ਅਕਾਲੀ ਦਲ ਨੇ ਬਣਾਈਆਂ। ਜੇ ਵੱਡੇ ਵੱਡੇ 4 ਲੇਨ ਐਕਸਪ੍ਰੈਸਵੇ ਤੇ ਤੁਸੀਂ ਸਫ਼ਰ ਕਰ ਰਹੇ ਹੋ, ਅਕਾਲੀ ਦਲ ਨੇ ਬਣਾਇਆ। ਮੈਂ ਹੁਣੀ ਆ ਰਿਹਾ ਸੀ ਖੰਨੇ, ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ, ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ, ਉਹ ਵੀ ਅਕਾਲੀ ਦਲ ਨੇ ਬਣਾਇਆ। ਜੇ ਕੋਈ ਕੱਸੀ ਦੇਖੋਗੇ, ਨਹਿਰ ਦੇਖੋਗੇ, ਉਹ ਵੀ ਅਕਾਲੀ ਦਲ ਨੇ ਬਣਾਈ ਹੈ। ਜੇ ਏਅਰਪੋਰਟ ਦੇਖੋਗੇ, ਉਹ ਵੀ ਅਕਾਲੀ ਦਲ ਨੇ ਬਣਾਇਆ। ਤੁਹਾਡੇ ਟਿਊਬਵੈਲ ਦੇ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਹੈ। ਤੁਹਾਡੀ ਕੱਸੀਆਂ ਅਕਾਲੀ ਦਲ ਨੇ ਬਣਾਈਆਂ। ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ ਹੈ। ਆਟਾ ਦਾਲ ਤੋਂ ਲੈ ਕੇ ਜੋ ਜੋ ਤੁਸੀਂ ਚੀਜ਼ਾਂ ਦੇਖਦੇ ਹੋ, ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਨੇ।
ਮੈਨੂੰ ਕੋਈ ਕਹਿੰਦਾ, ਜਦੋਂ ਮੈਂ ਗੱਲਾਂ ਕੀਤੀਆਂ ਕਿ ਆ ਸਾਰਾ ਕੁਝ ਅਕਾਲੀ ਦਲ ਨੇ ਕੀਤਾ, ਮੈਨੂੰ ਇੱਕ ਬੰਦਾ ਕਹਿੰਦਾ ਆ ਤਾਂ ਸਰਕਾਰਾਂ ਦੇ ਕੰਮ ਹੁੰਦੇ ਐ। ਮੈਂ ਕਿਹਾ ਠੀਕ ਹੈ, ਜੇ ਆ ਸਰਕਾਰਾਂ ਦੇ ਕੰਮ ਹੁੰਦੇ ਐ, ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਜ਼ਿੰਮੇਵਾਰੀ ਕਿਉਂ ਨਹੀਂ ਸੰਭਾਲੀ? ਆ ਝਾੜੂ ਵਾਲਿਆਂ ਦੀ ਸਰਕਾਰ ਭਗਵੰਤ ਮਾਨ ਦੀ ਹੈ, ਆ ਕਿਉਂ ਨਹੀਂ ਜ਼ਿੰਮੇਵਾਰੀ ਸੰਭਾਲਦੇ? ਆ ਕਿਉਂ ਨਹੀਂ ਕੰਮ ਕਰਦੇ? ਇੱਕ ਪੁਲ ਦੱਸ ਦਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇ ਤੇ ਹੁਣ ਝਾੜੂ ਵਾਲੇ ਨੇ ਬਣਾਈ ਹੈ। ਆਪਣਾ ਘਰ ਹੈ ਪੰਜਾਬ, ਆਪਾਂ ਇੱਥੇ ਦੇ ਰਹਿਣ ਵਾਲੇ ਆ, ਆਪਾਂ ਕਿਤੇ ਜਾ ਨਹੀਂ ਸਕਦੇ, ਆਪਣਾ ਦੇਸ਼ ਹੈ। ਜੇ ਆ ਕਮਜ਼ੋਰ ਹੋਈ ਜਾਊਗਾ, ਇਹ ਜੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣਗੀਆਂ, ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ, ਕੋਈ ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਸੁਪਨਾ ਨਹੀਂ, ਤੇ ਹੋਊਗਾ ਕੀ? ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ। ਆ ਜਿਹੜੀ ਸਰਕਾਰ ਬਣੀ ਹੈ ਝਾੜੂ ਵਾਲੇ ਨੇ, ਕਹਿੰਦੇ ਕੀ ਸੀ, ਕਰ ਕੀ ਦਿਖਾਇਆ? ਬੜਾ ਨਾਰਾ ਲਿੱਤਾ ਸੀ, ਆਮ ਆਦਮੀ ਦੀ ਸਰਕਾਰ ਬਣੂਗੀ, ਆ ਸਿਕਿਉਰਿਟੀ ਵਾਲੇ ਕੋਈ ਨਹੀਂ ਹੋਣਗੇ, ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ। ਈਸਰੂ ਵਾਲਿਓ, ਤੁਹਾਡਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ। ਭਗਵੰਤ ਮਾਨ ਆਉਂਦਾ, ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ, ਸਾਰੇ ਸਕੂਲ ਬੰਦ ਕਰ ਦਿੰਦੇ ਐ, ਸੜਕਾਂ ਬੰਦ ਕਰ ਦਿੰਦੇ ਐ। ਆਹ ਆਮ ਆਦਮੀ ਦੀ ਸਰਕਾਰ ਹੈ। ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ, ਝੂਠ ਤੇ ਝੂਠ, ਇੱਕ ਵੀ ਕੋਈ ਗੱਲ ਕੀਤੀ? ਅੱਜ ਹਾਲਾਤ ਕੀ ਹੈ? ਤੁਹਾਡੇ ਤੇ ਕਰਜ਼ਾ ਚੜ ਗਿਆ। ਮੇਰੇ ਕੋਲੇ ਅੰਕੜੇ ਹੈ, 1947 ਜਦੋਂ ਦੇਸ਼ ਆਜ਼ਾਦ ਹੋਇਆ, 2017 ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ, ਪੂਰੇ ਪੰਜਾਬ ਤੇ ਕਰਜ਼ਾ 1,80,000 ਕਰੋੜ ਸੀ। 70 ਸਾਲਾਂ ਵਿੱਚ 1,80,000 ਕਰੋੜ ਚੜਿਆ। ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ, ਕੈਪਟਨ ਨੇ 1 ਲੱਖ ਕਰੋੜ 5 ਸਾਲਾਂ 'ਚ ਵਧਾਤਾ ਕਰਜ਼ਾ, 1,80,000 ਤੋਂ 2,80,000 ਹੋ ਗਿਆ। ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80,000 ਤੋਂ 85,000 ਕਰੋੜ ਚੜਾ ਦਿੱਤਾ ਕਰਜ਼ਾ। ਅੱਜ ਕੀ ਹੈ? ਰੋਜ਼ ਕਰਜ਼ਾ ਲੈ ਲੈਂਦੇ ਆ, ਡਿਵੈਲਪਮੈਂਟ ਕਰਨੀ ਨਹੀਂ, ਆਪਣੀ ਮਸ਼ਹੂਰੀ, ਆਪਣੇ ਇਸ਼ਤਿਹਾਰ।
1000 ਕਰੋੜ ਰੁਪਇਆ ਹਰ ਸਾਲ ਇਸ਼ਤਿਹਾਰਾਂ ਤੇ ਲਾਉਂਦੇ ਐ, ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਐ। ਕਿਉਂ ਲਾਉਂਦੇ ਐ? ਕਿਉਂਕਿ ਜਿਹੜੀ ਏਜੰਸੀ ਤਾਈਂ ਆ ਇਸ਼ਤਿਹਾਰ ਦਿੰਦੇ ਐ, 20% ਉਹਨਾਂ ਤੋਂ ਕੈਸ਼ ਲੈਂਦੇ ਐ। ਆ ਸਾਰਿਆਂ ਦੀਆਂ ਇਨਕੁਆਇਰੀਆਂ ਹੋਣਗੀਆਂ, ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ। ਅੱਜ ਤਾਮਿਲਨਾਡੂ ਦੇ ਅਖਬਾਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ, ਨਾਗਾਲੈਂਡ ਵਿੱਚ। ਉਹਨਾਂ ਦਾ ਮਕਸਦ ਆਹੀ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਓਨੇ ਪੈਸੇ ਦਿੱਤੇ ਜਾਣਗੇ ਤੇ ਓਨਾ ਵੱਡਾ ਕਮਿਸ਼ਨ ਲਿੱਤਾ ਜਾਊਗਾ। ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋਕ ਬੀਬੀਆਂ ਉਹ ਮੇਰੇ ਕੋਲੇ ਆਈਆਂ, ਉਹ ਕਹਿੰਦੇ ਜਿਹੜਾ ਆਪਣਾ ਮਿਡ ਡੇ ਮੀਲ ਹੈ, ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡ ਡੇ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ, ਉਹਨੂੰ 300 ਕਰੋੜ ਕਰ ਦਿੱਤਾ। ਤੇ ਵਰ ਕੀਤਾ ਕੀ ਉਹਦੇ ਬਾਅਦ? ਪਹਿਲੇ ਮਾਰਕਫੈਡ ਰਾਹੀਂ, ਸਰਕਾਰੀ ਏਜੰਸੀ ਰਾਹੀਂ ਪੰਜੀਰੀ ਬਣ ਕੇ ਆਉਂਦੀ ਸੀ। ਉਹਨਾਂ ਨੇ ਕੀ ਕੀਤਾ? ਮਾਰਕਫੈਡ ਨੂੰ ਕੱਢ ਦਿੱਤਾ, ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ, ਜਿਹਤੋਂ ਕਮਿਸ਼ਨ ਲੈ ਲਿਆ। ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੱਡਾ ਵੱਡਾ ਨੁਕਸਾਨ ਕਰਤਾ। ਉਰਲੀ ਤੇ ਹੋਰ ਇਹੋ ਜਿਹੀਆਂ ਚੀਜ਼ਾਂ ਨਿਕਲੀਆਂ। ਜਿਹੜੀ ਤੁਹਾਡੀ ਡੀਏਪੀ ਸੀ, ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ, ਅੱਜ ਇਹਨਾਂ ਨੇ ਕੁੱਕ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਅੱਜ 65% ਡੀਏਪੀ ਟੈਸਟ ਫੇਲ ਕਰ ਗਈ ਹੈ। ਦੇਖੋ ਕਿੱਡਾ ਵੱਡਾ ਕਿਸਾਨੀ ਨਾਲ ਘਾਟ ਕੀਤਾ। ਮੈਂ ਤੁਹਾਨੂੰ ਐਸਸੀ ਭਰਾਵਾਂ ਨੂੰ ਦੱਸਣਾ ਚਾਹਣਾ, ਮੈਂ ਹੁਣੀ ਚੀਮਾ ਸਾਹਿਬ ਨੂੰ ਤੇ ਮਹੇਸ਼ਿੰਦਰ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਅਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣ ਹੈ। ਕੱਲਾ ਟਿਊਬਵੈੱਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ, ਆਟਾ ਦਾਲ। ਜਿਹੜਾ ਵੱਡਾ ਕੰਮ ਕੀਤਾ, ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਇਆ ਹੈ। ਆ ਮੇਰੇ ਕੋਲੇ ਅੰਕੜੇ ਹੈ, 2008 2009 ਨੂੰ ਆਪਣੀ ਸਰਕਾਰ ਆਈ, ਉਦੋਂ ਕੋਈ ਐਸਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜ੍ਹਾਇਆ ਨਹੀਂ ਜਾਂਦਾ ਸੀ। ਅਸੀਂ ਸਕੀਮ ਚਾਲੂ ਕੀਤੀ, ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜ੍ਹਾਇਆ, ਅਗਲੇ ਸਾਲ ਅਸੀਂ ਇਹਨੂੰ 65,000 ਬੱਚਿਆਂ ਤੇ ਲੈ ਗਏ। 2010 ਵਿੱਚ ਅਸੀਂ 83,000 ਬੱਚਿਆਂ 'ਚ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 'ਚ ਖਤਮ ਹੋਈ, 3.5 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜ੍ਹਾਉਣ ਲੱਗੇ ਹਰ ਸਾਲ।
ਜਿਸ ਦਿਨ ਆਪਣੀ ਸਰਕਾਰ ਗਈ, ਜਿਸ ਦਿਨ ਆਪਣੀ ਸਰਕਾਰ ਗਈ, ਇਹਨਾਂ ਨੇ ਉੱਥੇ ਘਪਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜ੍ਹਦੇ ਜਿੱਥੇ ਆਪਾਂ 3.5 ਲੱਖ ਬੱਚੇ ਪੜ੍ਹਾਉਂਦੇ ਹੁੰਦੇ ਸੀ। ਜੇ ਇਸ ਗਰੀਬ ਦਾ ਬੱਚਾ ਪੜ੍ਹ ਜਾਂਦਾ ਹੈ, ਆਪਣੇ ਪੈਰਾਂ ਸਿਰ ਖੜਾ ਹੋ ਜਾਂਦਾ ਹੈ, ਦੇਖੋ ਕਿੱਡੀ ਵੱਡੀ ਤਰੱਕੀ ਹੋ ਜਾਂਦੀ ਹੈ। ਪਰ ਇਹਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ। ਆ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇਕੱਲਾ ਰਾਜ ਕਰਨ ਵਾਸਤੇ ਆਉਂਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ, ਜਿਹਨੂੰ ਪੰਜਾਬ ਨਾਲ ਲਗਾਅ ਹੋਏ, ਕੌਮ ਨਾਲ ਲਗਾਅ ਹੋਏ, ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਵਾਸਤੇ ਹੈ। ਆ ਕਾਂਗਰਸੀ, ਆ ਝਾੜੂ ਵਾਲੇ, ਆ ਬੀਜੇਪੀ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ। ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ, ਇਹਨਾਂ ਦੇ ਹੁਕਮਰਾਨਾਂ ਤੋਂ। ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹੀ ਕਰਦੀਆਂ। ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ। ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵਢਾ ਸਕਦੇ ਹਾਂ। ਆਹੀ ਮੈਂ ਕਹਿਣਾ ਚਾਹੁੰਦਾ, ਆਪਾਂ ਸਮਝਦੇ ਨਹੀਂ, ਆਪਾਂ ਲਾਰਿਆਂ ਚ ਆ ਜਾਂਦੇ ਹਾਂ, ਗੱਲਾਂ ਚ ਆ ਜਾਂਦੇ ਹਾਂ, ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਂਦੇ ਹਾਂ। ਆਪਾਂ 10 ਸਾਲ ਆਪਣੇ, 8 ਸਾਲ ਬਰਬਾਦ ਕਰਤੇ ਆਪਣੇ। ਆਹ ਦੇਖ ਲਓ, 8 ਸਾਲ ਆਪਣੇ ਤੋਂ ਅੱਗੇ ਵੱਧ ਗਿਆ ਹਰਿਆਣਾ, ਆਪਣੇ ਤੋਂ ਅੱਗੇ ਵੱਧ ਗਿਆ ਯੂਪੀ। ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ, ਬਿਹਾਰ 'ਚ ਹੋ ਰਹੀ ਹੈ ਹੌਲੀ ਹੌਲੀ। ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ ਉਹ ਆਉਣੇ ਬੰਦ ਹੋ ਜਾਣਗੇ। ਅੱਜ ਆਪਣੇ ਲੋਕ ਬਾਹਰ ਭੱਜ ਰਹੇ। ਕਿਉਂ ਭੱਜ ਰਹੇ ਹੈ? ਉੱਥੇ ਦਿਹਾੜੀਆਂ ਕਰਦੇ ਐ, ਉੱਥੇ ਖੇਤਾਂ 'ਚ ਕੰਮ ਕਰਦੇ ਐ, ਉੱਥੇ ਨਾਲੀਆਂ ਸਾਫ਼ ਕਰਦੇ ਐ, ਬਾਥਰੂਮ ਸਾਫ਼ ਕਰਦੇ ਐ। ਕਿਉਂ? ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ। ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ ਸਾਰੇ ਰੁਕ ਗਏ ਐ। ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ, ਦੇਖੋ ਮੁੱਖ ਦਿੱਲੀਓਂ ਗਡਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ ਜਿਹੜੇ ਅਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ, ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ। ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਹੈ। ਕਿਹੜਾ ਮੁਹੱਲਾ ਕਲੀਨਿਕ ਹੈ? ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ।
ਉਹਨੂੰ ਨਾਂ ਦੇਤਾ ਮੁਹੱਲਾ ਕਲੀਨਿਕ। ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ 'ਚ ਉਸ ਕਲੀਨਿਕ 'ਚ ਬਿਠਾਤਾ। ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ, ਕੱਢ ਕੇ ਉੱਥੇ ਭੇਜ ਦਿੱਤੀਆਂ, ਆਪਣੀ ਫੋਟੋ ਲਾਤੀ। ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ, ਆਪਣੀ ਫੋਟੋ ਲਾਉਣੀ ਬੰਦ ਕਰ। ਕਹਿੰਦਾ ਮੈਂ ਲਾਉਣੀ ਆਪਣੀ ਫੋਟੋ। ਅੱਜ 1000 ਕਰੋੜ ਰੁਪਇਆ ਬੰਦ ਪਿਆ ਹੋਣਾ, ਹਰ ਸਾਲ 1000 ਕਰੋੜ ਜਿਹੜੀ ਤੁਹਾਡੇ ਸਿਹਤ ਵਾਸਤੇ ਆਉਣਾ ਸੀ। ਇਹ ਜੇ ਅਨੇਕਾਂ ਐਗਜ਼ਾਮਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ, ਕਿਵੇਂ ਕਾਂਗਰਸ ਨੇ 5 ਸਾਲ ਆਪਾਂ ਨੂੰ ਪਿੱਛੇ ਧੱਕ ਦਿੱਤਾ। ਤੁਸੀਂ ਜਾਣਦੇ ਹੋ, ਯਾਦ ਕਰੋ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਉਪ ਮੁੱਖ ਮੰਤਰੀ ਸੀ। ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ, ਕੋਈ ਪੁਲ ਬਣ ਰਿਹਾ ਹੈ, ਕੋਈ ਸਕੂਲ ਬਣ ਰਿਹਾ ਹੈ, ਕੋਈ ਫੈਕਟਰੀ ਲੱਗ ਰਹੀ ਹੈ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ, ਅੱਜ ਕੋਈ ਦਿਖਦਾ ਰੇਲਵੇ ਫਾਟਕ? ਮੈਨੂੰ ਯਾਦ ਹੈ, ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕਮੇ ਵਾਲਿਆਂ ਨੂੰ ਬੁਲਾਇਆ। ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ, ਲੋਕੀ ਬੜੇ ਦੁੱਖ ਹੈ, ਮੈਨੂੰ ਦੱਸੋ ਕਿੰਨੇ ਰੇਲਵੇ ਫਾਟਕਾਂ ਤੇ ਆਪਾਂ ਪੁਲ ਬਣਾ ਸਕਦੇ ਆ? ਕਹਿੰਦੇ 190 ਪੁਲ ਬਣਾਉਣੇ ਪੈਣੇ ਆ। ਮੈਂ ਉਸੇ ਦਿਨ ਦਸਤਖਤ ਕਰਕੇ ਸਾਰੇ ਮਨਜ਼ੂਰ ਬਣਾ ਤੇ। ਹੁਣ ਦੱਸੋ ਕਿਤੇ ਦੇਖਿਆ ਕਿਤੇ?